ਹਿੰਦੂਆਂ ਦੇ ਨਾਲ ਅਤਿਆਚਾਰ ਬੰਦ ਕਰੋ, ਬੰਦ ਕਰੋ। ਹਿੰਦੂ ਕਤਲੇਆਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪਾਕਿਸਤਾਨ ਹਾਏ ਹਾਏ! ਹਾਏ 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 ਹਾਏ! ਪਾਕਿਸਤਾਨ ਹਾਏ ਹਾਏ! ਹਾਏ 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 ਹਾਏ! ਪਾਕਿਸਤਾਨ ਹਾਏ ਹਾਏ! ਹਾਏ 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 ਹਾਏ!
ਚੱਲਦੀ ਹੁੰਦੀ, ਬਣਾ ਲੈਂਦੇ ਆ।
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਇਹ ਸਹੀ ਜਗ੍ਹਾ ਤੇ ਲਾਈ ਹੈ।
ਪਰਾਲੀ ਨੂੰ ਲਾਓ।
ਵਿੱਚ ਪਾ, ਵਿੱਚ ਪਾ, ਵਿੱਚ।
ਹੋਰ ਲਾ ਦਿਓ।
ਹਿੰਦੁਸਤਾਨ ਹੈ ਕੀ ਚੀਜ਼ ਆ?
ਇਹਦੇ ਵਿੱਚ ਪਾਓ, ਵਿੱਚ ਵੀ।
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਿੰਦੁਸਤਾਨ ਹਾਏ, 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 ਹਾਏ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਹਾਏ ਹਾਏ!
ਦੇਖੋ, ਚੁਣ ਚੁਣ ਕੇ ਮਾਰਿਆ ਗਿਆ ਹਿੰਦੂਆਂ ਨੂੰ। ਪਹਿਲੀ ਵਾਰ ਹੋਇਆ ਹੋਣਾ ਵੀ ਧਰਮ ਪੁੱਛ ਕੇ ਕਿਸੇ ਤੇ ਗੋਲੀ ਮਾਰ ਦਿੱਤੀ ਜਾਵੇ। ਤੇ ਕਿਹਾ ਕੀ ਗਿਆ ਵੀ ਅਸੀਂ ਤੁਹਾਡਾ ਸੁਹਾਗ ਉਜਾੜਤਾ ਤੇ ਜਾ ਕੇ ਤੁਸੀਂ ਆਪਦੀ ਸਰਕਾਰ ਨੂੰ ਦੱਸ ਦਿਓ, ਆਪਦੇ ਦੇਸ਼ ਵਾਸੀਆਂ ਨੂੰ ਦੱਸ ਦਿਓ, ਹਿੰਦੂਆਂ ਨੂੰ ਦੱਸ ਦਿਓ। ਤੇ ਵੰਗਾਰਿਆ ਗਿਆ ਦੇਸ਼ ਨੂੰ। ਤੇ ਇਹਦਾ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਵੀ ਰੂਹਾਂ ਕੰਬ ਜਾਣ ਇਹੋ ਜਿਹੀਆਂ ਲੋਕਾਂ ਦੀਆਂ, ਰੂਹ ਕੰਬ ਜੇ ਪਾਕਿਸਤਾਨ ਦੀ, ਕਿ ਅਸੀਂ ਇਹੋ ਜਿਹੀ ਹਰਕਤ ਕਰਨ ਤੋਂ ਪਹਿਲਾਂ ਲੱਖਾਂ ਵਾਰ ਸੋਚੀਏ। ਇਹੋ ਜਿਹੀ ਹਰਕਤ ਹੋਈ ਹੈ, ਇਸ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਜਗ੍ਹਾ ਜਗ੍ਹਾ ਤੇ ਲੋਕਾਂ ਦੇ ਹਿਰਦੇ ਵਲੂੰਧਰੇ ਗਏ ਨੇ, ਦੇਖੇ ਨਹੀਂ ਜਾਂਦੀਆਂ ਉਹ ਭੈਣਾਂ ਜਿਨ੍ਹਾਂ ਦੇ 6-6 ਦਿਨ ਪਹਿਲਾਂ ਵਿਆਹ ਹੋਏ ਸੀ, ਜਿਹੜਿਆਂ ਦੇ ਸੁਹਾਗ 6 ਦਿਨਾਂ ਬਾਅਦ ਹਾਲੇ ਚੂੜਾ ਪਾਇਆ ਹੋਇਆ ਹੈ, ਹਾਲੇ ਮਹਿੰਦੀਆਂ ਹੱਥਾਂ ਦੇ ਉੱਤੇ ਲੱਗੀਆਂ ਹੋਈਆਂ ਨੇ ਤੇ ਉਹ ਕੀਰਨੇ ਪਾ ਰਹੀਆਂ ਨੇ। ਕੀ ਦਿਖਾਉਣਾ ਚਾਹੁੰਦੇ ਆ ਉਹ? ਕਿਹੜਾ ਜਿਹਾਦ ਪੇਸ਼ ਕਰਨਾ ਚਾਹੁੰਦੇ ਆ? ਅੱਜ ਲੋਕਾਂ ਦੇ ਸਾਹਮਣੇ ਜਿੱਥੇ ਇਹ ਅੱਤਵਾਦ ਦਾ ਚਿਹਰਾ ਨੰਗਾ ਹੋਇਆ ਹੈ, ਉੱਥੇ ਇਹ ਵੀ ਨੰਗਾ ਹੋ ਗਿਆ ਜੰਮੂ ਕਸ਼ਮੀਰ ਦੇ ਲੋਕਾਂ ਦੇ ਸਾਹਮਣੇ ਵੀ ਇਹ ਤੁਹਾਡੇ ਦੁਸ਼ਮਣ ਨੇ, ਇਹ ਤੁਹਾਡੇ ਮਿੱਤਰ ਨਹੀਂ ਹੈਗੇ। ਅੱਜ ਜੰਮੂ ਕਸ਼ਮੀਰ ਦੇ ਵਿੱਚ ਵੀ ਜਗ੍ਹਾ ਜਗ੍ਹਾ ਤੇ ਧਰਨਾ ਪ੍ਰਦਰਸ਼ਨ ਹੋ ਰਿਹਾ। ਇਹ ਲੋਕ ਜਿਹੜੀ ਇਹੋ ਜਿਹੀ ਗੰਦੀ ਮੈਂਟੈਲਿਟੀ ਰੱਖਦੇ ਆ, ਜਿਨ੍ਹਾਂ ਦੇ ਰਗ ਰਗ ਦੇ ਵਿੱਚ ਇਹ ਵਸਿਆ ਹੋਇਆ ਹੈ ਵੀ ਅਸੀਂ ਕਤਲੇਆਮ ਕਰਨਾ ਹੈ, ਅਸੀਂ ਗੁਨਾਹ ਕਰਨੇ ਨੇ, ਅਸੀਂ ਤੜਫਾ ਤੜਫਾ ਕੇ ਲੋਕਾਂ ਨੂੰ ਮਾਰਨਾ ਹੈ, ਇਹਨਾਂ ਦੇ ਖਿਲਾਫ ਆਵਾਜ਼ ਅੱਜ ਬੁਲੰਦ ਹੋਈ ਹੈ। ਸਰਕਾਰ ਵੀ ਬੜੇ ਸਖਤ ਤਰੀਕੇ ਨਾਲ ਪਹਿਲਾਂ ਵੀ ਐਕਸ਼ਨ ਲਏ ਨੇ ਤੇ ਹੁਣ ਵੀ ਸਰਕਾਰ ਪੂਰੇ ਸਖਤ ਤਰੀਕੇ ਨਾਲ ਐਕਸ਼ਨ ਲੈਣ ਤੇ ਲੱਗੀ ਹੋਈ ਹੈ। ਕੱਲ੍ਹ ਰਾਤ ਉਹਨਾਂ ਦਾ ਸਭ ਤੋਂ ਵੱਡਾ ਉਹਨਾਂ ਤੇ ਅਟੈਕ ਕੀਤਾ ਗਿਆ, ਉਹਨਾਂ ਦਾ ਪਾਣੀ ਬੰਦ ਕੀਤਾ ਗਿਆ। ਅੱਜ ਸਰਕਾਰ ਪਾਕਿਸਤਾਨ ਵਾਲੀ ਨੇ ਸਾਰਿਆਂ ਦੀ ਮੀਟਿੰਗ ਬੁਲਾ ਲਈ ਤੇ ਰੋ ਰਹੇ ਨੇ ਕਿ 24 ਕਰੋੜ ਲੋਕ ਸਾਡੇ ਪਿਆਸੇ ਮਰ ਜਾਣਗੇ, 17 ਲੱਖ ਏਕੜ ਜ਼ਮੀਨ ਸਾਡੀ ਬੰਜਰ ਹੋ ਜੂਗੀ। ਤੇ ਇਹ ਤੋਂ ਉੱਤੋਂ ਦੀ ਵੀ ਅੱਜ ਪ੍ਰਧਾਨ ਮੰਤਰੀ ਜੀ ਨੇ ਚੇਤਾਵਨੀ ਦਿੱਤੀ ਹੈ, ਇਹ ਨਿਰਦੇਸ਼ ਦਿੱਤੇ ਨੇ ਫੌਜ ਨੂੰ ਵੀ, ਸਾਰੇ ਜਿਹੜੇ ਡਿਪਾਰਟਮੈਂਟ ਨੇ ਵੀ ਬਹੁਤ ਸਖਤ ਕਾਰਵਾਈ ਪਾਕਿਸਤਾਨ ਦੇ ਖਿਲਾਫ ਤੇ ਜਿਹੜੀ ਇਹ ਘਿਨਾਉਣੀ ਹਰਕਤ ਕੀਤੀ ਹੈ, ਇਹਨਾਂ ਨੂੰ ਇਹੋ ਜਿਹੀ ਸਜ਼ਾ ਦਿੱਤੀ ਜਾਵੇ, ਅੱਗੇ ਤੋਂ ਇਹਨਾਂ ਦੀਆਂ ਪੀੜ੍ਹੀਆਂ ਵੀ ਨਾ ਸੋਚਣ ਇਹੋ ਜਿਹੀ ਹਰਕਤ ਕਰਨ।